ਹਾਂਜੀ ਮਿੱਤਰੋ, ਸਵਾਗਤ ਹੈ ਤੁਹਾਡਾ ਨਵੇਂ ਬਲੌਗ 'ਚ। ਤੇ ਕਣਕ ਕੁਣਕ ਦਾ ਆਪਣੇ ਗਿਆ ਸੀ ਨਿਬੜ ਕੰਮ, ਤੇ ਕੱਲ ਰੀਪਰ ਕੱਢਿਆ ਹੈਗਾ। ਜਿੱਦਾਂ ਜਦ ਦਾ ਸੀਜ਼ਨ ਲਾ ਕੇ ਇਹਨੂੰ ਹਨਾ ਆਪਾਂ ਬਾਹਰ ਹੀ ਖੜਾ ਕੀਤਾ ਹੈਗਾ ਉੱਥੇ, ਤੇ ਸ਼ੈੱਡ 'ਚ ਆਪਣੇ ਤੂੜੀ ਸੀਗੀ ਤੇ ਇਹਨੂੰ ਬਾਹਰ ਕੱਢਿਆ ਸੀਗਾ, ਉਦਾਂ ਹੀ ਥੱਲੇ ਦਰਖਤਾਂ ਦੇ ਖੜਾ ਹੈਗਾ, ਤਰਪਾਲ ਪਾਈ ਸੀ, ਜਦ ਦਾ ਛੇੜਿਆ ਹੀ ਨਹੀਂ। ਤੇ ਕੱਲ ਕੱਢਿਆ ਤੇ ਸਾਰਾ ਜੰਗਾਲ ਜੰਗੂਲ ਨੂੰ ਚੜਿਆ ਪਿਆ ਆ। ਤੇ ਕੱਲ ਹਾਰ ਕੇ ਫਿਰ ਧਵਾ ਕੇ ਲਿਆਂਦਾ ਇੱਕ ਵਾਰੀ, ਉਦੋਂ ਵੀ ਧਵਾ ਕੇ ਲਾਇਆ ਹੈਗਾ, ਫਿਰ ਧਵਾਇਆ ਹੁਣ ਤੇ ਜੰਗ ਜੁੰਗ ਚੜਿਆ ਪਿਆ ਸੀਗਾ। ਤੇ ਅੱਜ ਤੇ ਪਾ ਦੇਵਾਂਗੇ ਤਰਪਾਲ, ਹਜੇ ਬਾਹਰ ਤੂੜੀ ਆ ਕਿਉਂਕਿ ਸ਼ੈੱਡ 'ਚ ਤੇ ਟਰੈਕਟਰ ਖੜਦੇ ਆ ਦੋਨੇ ਹੀ, ਲੇਜ਼ਰ ਹੁੰਦਾ ਅੰਦਰ ਹੀ, ਤਾਂ ਕਰਕੇ ਫੇਰ ਸਮਾਨ ਮਸ਼ੀਨ ਥਾਂ ਹੈ ਨਹੀਂਗਾ ਅੰਦਰ। ਤੂੜੀ ਚੱਕੀ ਗਈ ਫੇਰ ਵਾਧੂ ਥਾਂ ਆ, ਤੇ ਫੇਰ ਇਹਨੂੰ ਲਾਵਾਂਗੇ ਅੰਦਰ। ਤੇ ਕੱਲ ਬਲੇਡ ਬਲੂਡ ਸੀਗੇ ਵਿੱਚ ਉਦੀ ਪੈ ਸਮਾਨ ਪੁਲੀਆਂ ਪਾਲੀਆਂ, ਤੇ ਇਹ ਗਿੱਲੇ ਗੁੱਲੇ ਹੋ ਗਏ, ਸੁੱਕਣੇ ਪਾਏ ਆ ਹੁਣ। ਤੇ ਬਾਕੀ ਪੁਲੀਆਂ ਵੀ ਆਪਣੇ ਤੋਂ ਦੋ ਪਈਆਂ ਵਾਧੂ, ਆਹ ਹੈਗੀ ਆ ਆਹ ਹੈਗੀ ਆ ਤੇਰਾਂ ਦੀ ਤੇ ਉਹ ਚੌਦਾਂ ਦੀ ਆ, ਤੇ ਦੋਨੇ ਪਈਆਂ ਆ। ਤੇ ਬਾਕੀ ਬੈਲਟਾਂ ਬੁਲਟਾਂ ਤਾਂ ਹੈ ਨਹੀਂ ਕੋਈ ਏਡੀ, ਆਹੀ ਸਮਾਨ ਸੀ ਵਾਧੂ, ਫਿੰਗਰਾਂ ਫੁੰਗਰਾਂ। ਆਹ ਟਰੈਕਟਰ ਦੀਆਂ ਪਈਆਂ ਪੱਤੀਆਂ ਲੈਂਕਾਂ ਵਾਲੀਆਂ, ਤੇ ਬਾਕੀ ਐਨ ਧੋਤੇ ਤੇ ਐਨ ਚਮਕਾ ਛੱਡੀ ਨੀ। ਤੇ ਹੁਣ ਇਹਨੂੰ ਲੱਗਾਂਗੇ ਹਜੇ ਰਿਪੇਅਰ ਨੂੰ ਅੜਕ ਕੇ, ਹਜੇ ਕਣਕ ਦਾ ਨਿਬੇੜ ਲਈਏ, ਖਾਦ ਖੂਦ ਜਦੋਂ ਐਨ ਪੈ ਗਿਆ, ਸਿਆਲਾ ਸਿਆਲ ਆ ਜਾਣੇ ਆ, ਫੇਰ ਲੱਗਾਂਗੇ। ਤੇ ਨਾਲੇ ਵਿਹਲੇ ਹੁੰਨੇ ਉਦੋਂ ਨੂੰ, ਫੇਰ ਇਹਨੂੰ ਕਰਾਂਗੇ ਐਨ ਸੈੱਟ ਬੈਟ। ਬਾਕੀ ਮਿੱਤਰੋ ਇਹਦੀ ਥ੍ਰੈਸ਼ਰ ਵਾਲੀ ਜਿਹੜੀ ਸ਼ਾਫਟ ਹੈ ਨਾ, ਆਹ ਮੇਨ, ਇਹ ਥੋੜੀ ਵਿੰਗੀ ਆ, ਥੋੜੀ ਹੈ ਨਾ ਕੰਬਦੀ ਆ ਮਸ਼ੀਨ ਜਦੋਂ ਦੂਜੀ ਖਾਲੀ ਹੁੰਦੀ, ਜਦੋਂ ਆਪਾਂ ਗੇੜਾ ਜਾਂਦਾ ਲੈ ਕੇ ਮਸ਼ੀਨ ਜਾਂਦੀ ਹੈ ਨਾ, ਉਦੋਂ ਜਦੋਂ ਭਰ ਜਾਂਦੀ ਵਿੱਚੋਂ ਫੇਰ ਹਟ ਜਾਂਦੀ, ਉਦੋਂ ਖਾਲੀ ਹੋ ਜਾਂਦਾ ਵਿੱਚੋਂ ਮਾਲ ਨਿਕਲ ਜਾਂਦਾ, ਫੇਰ ਥੋੜਾ ਕੰਬਦੀ ਆ, ਤਾਂ ਕਰਕੇ ਥੋੜੀ ਵਿੰਗੀ ਆ। ਇਹ ਕਰਾਵਾਂਗੇ ਐਤਕੀ ਸਿੱਧੀ, ਥ੍ਰੈਸ਼ਰ ਥਰੂਸ਼ਰ ਕੱਢਾਂਗੇ ਐਤਕੀ ਬਾਹਰ, ਸਾਰਾ ਚੰਗੀ ਤਰ੍ਹਾਂ ਰਿਪੇਅਰ ਕਰਨੀ ਇਹਦੀ। ਡੀਜ਼ਲ ਡੂਜ਼ਲ ਮਾਰ ਕੇ ਰੰਗ ਕੱਢ ਛੱਡਿਆ ਤੇ ਹੁਣ ਰਿਪੇਅਰ ਕਰਨ ਲੱਗੇ, ਲਾਵਾਂਗੇ ਇੱਥੋਂ ਤਰਪਾਲ ਪਾਉਂਦੇ ਅੱਜ ਇਹਦੇ ਉੱਤੇ। ਤੇ ਬਲੇਡ ਐਤਕੀ ਸਾਰੇ ਹੀ ਬਦਲ ਹੋਣੇ ਆ, ਪਿਛਲੇ ਸਾਲ ਸਾਈਡਾਂ ਘੁਮਾਈਆਂ ਸੀ, ਐਤਕੀ ਤੋਂ ਜੈਡ ਸਟੱਪਾਂ ਸਟੁੱਪਾਂ ਦੋਨੇ ਪੱਤੀਆਂ ਵੀ ਬਦਲ ਹੋਣੀਆਂ ਨਾਲ, ਤੇ ਬਲੇਡ ਬਲੂਡ ਸਭ ਬਦਲਨੇ ਆ। ਤੇ ਥੱਲੇ ਵਾਲੀ ਬਾਸਕਟ ਇਹਦੀ ਲਾ ਕੇ ਰੱਖੀ ਆ, ਸਾਰਾ ਇਹਨੂੰ ਕਰਾਂਗੇ ਐਨ ਐਤਕੀ ਟੀਚਿੰਗ ਵਿਚਿੰਗ। ਪਿਛਲੇ ਸਾਲ ਵੀ ਐਨ ਵਧੀਆ ਹੋਈ ਸੀ ਰਿਪੇਅਰ, ਤਾਂ ਤਦੇ ਚੱਲੀ ਜਾਂਦੀ ਸੀ। ਰਿਪੇਅਰ ਚੱਜ ਨਾਲ ਹੋਈ ਹੋਵੇ ਤਾਂ ਆਪੇ ਚੀਜ਼ ਚੱਲਦੀ ਫੇਰ ਵਧੀਆ। ਤੇ ਲੱਗਾਂਗੇ ਇਹਨੂੰ ਵਿਹਲੇ ਟਾਈਮ। ਸਮਾਨ ਵੀ ਸਾਰਾ ਇਕੱਠਾ ਕੀਤਾ ਹੈਗਾ, ਲੇਜ਼ਰ ਅੰਦਰ ਚੱਲ ਗਿਆ, ਜਨਰੇਟਰ ਵੀ ਅੰਦਰ ਚੱਲ ਗਿਆ, ਤੇ ਤਵੀਆਂ ਹਲ ਸੁਹਾਗਾ ਸਭ ਕੁਝ ਇੱਧਰ ਕੱਢ ਦਿੱਤਾ ਹੈਗਾ, ਤੇ ਟਰਾਲੀਆਂ ਵੀ ਦੋਨੇ ਇੱਕ ਸਾਈਡ ਤੇ ਕਰਤੀਆਂ ਸੀਗੀਆਂ। ਹੁਣ ਚੀਜ਼ਾਂ ਇਹਨਾਂ ਦੀ ਲੋੜ ਨਹੀਂ ਹੈਗੀ ਤਾਂ ਕਰਕੇ।
ਸੁਹਾਗਾ ਲੈਫਟ ਵਾਲਾ ਬਹੁਤ ਵਧੀਆ ਚੱਲਿਆ। ਜਿਹੜੇ ਆਪਾਂ ਐਂਡ ਲਿਆ ਪੰਜ ਖੇਤ ਬੀਜੇ ਸੀਗੇ, ਇਹਨਾਂ ਫੇਰਿਆ ਹੈਗਾ ਪਹਿਲਾਂ ਮੋਹਰੇ ਤਵੀਆਂ ਮਾਰ ਕੇ, ਤੇ ਬਾਕੀ ਤਾਂ ਆਪਾਂ ਇੱਦਾਂ ਹੀ ਰੱਪੜ ਹੀ ਬੀਜੇ ਹੈਗੇ, ਤਵੀਆਂ ਮਾਰ ਕੇ ਤੇ ਉੱਦੀ ਬੀਜੇ ਗਏ। ਇਹ ਮਾੜਾ ਦੇਖਿਆ ਹੈਗਾ ਫੇਰ ਕੇ ਵਧੀਆ ਚੱਲਦਾ। ਤੇ ਬਾਕੀ ਜਿੰਦੇ ਜੁੰਦਾ ਸਭ ਕੁਝ ਰੱਖਤਾ ਇੱਕ ਵਾਰੀ ਟਿਕਾ ਕੇ, ਤੇ ਹੁਣ ਇਹਨਾਂ ਚੀਜ਼ਾਂ ਦੀ ਲੋੜ ਨਹੀਂ, ਕਣਕ ਦਾ ਨਿਬੜ ਗਿਆ। ਬਾਕੀ ਰੀਪਰ ਨੂੰ ਲੱਗਦੇ ਆ ਫੇਰ ਹਜੇ ਦੋ ਕੁ ਮਹੀਨਿਆਂ ਤੇ, ਹਜੇ ਬਹੁਤ ਟਾਈਮ ਪਿਆ ਆ। ਪਹਿਲਾਂ ਖੋਲ ਕੇ ਵੀ ਕੋਈ ਫਾਇਦਾ ਨਹੀਂ। ਰੰਗ ਕੱਢ ਛੱਡਿਆ ਉਹਦਾ। ਦੇਖੋ, ਇਹ ਹੈਗੀ ਆ ਮਸ਼ੀਨ, ਇੱਥੇ ਲਿਖਿਆ ਇਹ ਮਾਡਲ ਕਿਹੜਾ ਮਾਡਲ ਹੈਗਾ ਆ ਇਹ ਤੇਰਾਂ ਬਾਰਾਂ ਤੇਰਾਂ ਬਾਰਾਂ ਤੇਰਾਂ ਮਾਡਲ ਆ ਇਹ। ਠੀਕ ਆ, ਵਧੀਆ ਭਾਈ ਹਾਲਤ ਦੇਖੋ ਨਾ, ਸਾਫ ਸੁਥਰੀ ਪਈ, ਕਿਤੇ ਗਲੀ ਸੜੀ ਨਹੀਂ ਹੈਗੀ, ਬਹੁਤ ਸੋਹਣੀ ਆ ਮਸ਼ੀਨ। ਬਾਕੀ ਮਿੱਤਰੋ, ਇਹਦਾ ਗੇਅਰ ਵੀ ਪਿਛਲੇ ਅੱਜ ਦਸ ਸੀਜ਼ਨ ਚੱਲਦੇ ਟੁੱਟ ਗਿਆ ਹੈਗਾ। ਆਹ ਸ਼ਾਫਟ ਟੁੱਟੀ ਸੀਗੀ, ਦੇਖੋ ਕਿੱਡੀ ਮੋਟੀ ਸ਼ਾਫਟ ਤੋੜਤੀ। ਨਾੜ ਸੀਗੇ ਗਿੱਲੇ ਥੋੜੇ ਤੇ ਟੁੱਟ ਗਈ ਸੀਗੀ, ਫੇਰ ਲਿਆ ਕੇ ਨਵਾਂ ਰੱਖਿਆ। ਇਹ ਵੀ ਚੱਲਦਾ ਜਿੱਦਾਂ ਮਿਲਿਆ ਸੀਗਾ ਤੇ ਦਸ਼ਮੇਸ਼ ਵਾਲਿਆਂ ਦੇ। ਇਹ ਸਾਫ ਪਿਆ ਗੇਅਰ, ਗੇਅਰ ਉਹ ਵੀ ਠੀਕ ਸੀ, ਸ਼ਾਫਟ ਪਤਾ ਨਹੀਂ ਕਿੱਦਾਂ ਟੁੱਟ ਗਈ। ਤੇ ਆਪਣੇ ਕੇਸ ਦੇ ਇੱਥੇ ਆਉਂਦੇ ਸੀ ਗੁੱਛੇ ਕ੍ਰੋਸ, ਉਹ ਵਧੀਆ ਚੀਜ਼ ਆ, ਉਹ ਜੋ ਟੁੱਟੂ ਦਾ ਗੁੱਛਾ ਟੁੱਟੂਗਾ, ਬੰਦਾ ਲੈ ਕੇ ਪਾ ਦੂ। ਇਹ ਸਿੱਧੀ ਗੇਅਰ ਦੀ ਜੇ ਟੁੱਟ ਗਈ ਸ਼ਾਫਟ ਵਿੱਚੋਂ ਟੁੱਟਦੀ ਆ ਤੇ ਫੇਰ ਕੰਮ ਨਹੀਂ ਆਉਂਦੀ ਹੈਗੀ, ਸਾਰਾ ਗੇਅਰ ਹੀ ਰੱਖਣਾ ਪੈ ਗਿਆ ਹੈਗਾ। ਤੇ ਨਵਾਂ ਰੱਖਿਆ ਸੀ ਜਿੱਦਾਂ, ਤੇ ਥੋੜਾ ਚੱਲਿਆ ਹੈਗਾ ਵੀ। ਬਾਕੀ ਪੁਲੀ ਐਤਕੀ ਬਾਅਦ ਚ ਸੋਲਾਂ ਦੀ ਪਾਈ ਸੀ ਇਹ, ਤੇ ਐਤਕੀ ਪਿਛਲੀ ਵੀ ਬਦਲਾਂਗੇ, ਨੌ ਦੀ ਆ ਇਹ, ਦਸ ਦੀ ਕਰਾਂਗੇ। ਥੋੜੇ ਥ੍ਰੈਸ਼ਰ ਦੇ ਚੱਕਰ ਥੋੜੇ ਆ ਜਿੱਦਾਂ, ਤੇ ਤੂੜੀ ਥੋੜੀ ਜਿਹੀ ਹਜੇ ਵੀ ਮੋਟੀ ਕੱਢਦੀ ਆ, ਥੋੜੀ ਕਰਾਂਗੇ ਐਤਕੀ ਸੈਟਿੰਗ ਹੋਰ। ਤੇ ਦੋ ਪੁਲੀਆਂ ਆਪਣੇ ਤੋਂ ਪਈਆਂ ਆ, ਇਹ ਤੀਜੀ ਹੋ ਜਾਣੀ, ਤਿੰਨ ਪੁਲੀਆਂ ਹੋ ਜਾਣੀਆਂ। ਪੁਲੀਆਂ ਇਹ ਜਦੋਂ ਟਰੈਕਟਰ ਟਰੂਟਰ ਬੰਦਾ ਬਦਲਦਾ ਆ ਉਦੋਂ ਹੀ ਕੰਮ ਆਉਣੀ ਆ। ਜਿੱਦਾਂ ਹੁਣ ਆਪਣੇ ਫਾਰਮ ਟਰੈਕਟਰ ਨਾਲ ਜੇ ਚਲਾਉਣੀ ਆ, ਉਹਨੂੰ ਚੱਲਣੀ ਆ ਚੌਦਾਂ ਦੀ। ਆਹ ਸੀ ਉੱਦਾਂ ਲਾਈ ਜਿਹੜੀ ਹੁਣ ਪਿੱਛੋਂ ਲਿਆਂਦੀ ਜਦੋਂ ਅਸੀਂ ਮਸ਼ੀਨ, ਤੇ ਆਹ ਫੇਰ ਲਿਆ ਕੇ ਪਾਈ ਸੀ, ਇਹਨਾਂ ਵੀ ਨਹੀਂ ਸੈੱਟ ਵੱਜੀ, ਫਿਰ ਸੋਲਾਂ ਦੀ ਪਾਈ ਸੀ। ਆਹ ਹੈਗੀ ਆ ਚੌਦਾਂ ਦੀ ਮੇਰੇ ਖਿਆਲ ਨਾਲ, ਤੇ ਆਹ ਤੇਰਾਂ ਦੀ। ਹਾਂ, ਤੇ ਜੇ ਫਾਰਮ ਟਰੈਕ ਨਾਲ ਚਲਾਉਣੀ ਆ ਤਾਂ ਫੇਰ ਆਹ ਚੱਲੂਗੀ ਮੇਰੇ ਖਿਆਲ ਨਾਲ ਇਹ, ਹਾਂ ਚੌਦਾਂ ਦੀ ਜਾਂ ਤੇਰਾਂ ਦੀ ਚੱਲੂ, ਪਤਾ ਨਹੀਂ ਹੁਣ। ਤੇ ਆਹ ਵੀ ਬਦਲਾਂਗੇ ਐਤਕੀ ਵਾਰ, ਫੇਰ ਤੂੜੀ ਐਨ ਬਰੀਕ ਕੱਢੂਗੀ। ਤੂੜੀ ਹੈ ਤਾਂ ਸਹੀ ਆ, ਗਿੱਲੇ ਨਾੜ 'ਚ ਥੋੜਾ ਕਰਦੀ ਸੀਗੀ, ਤੇ ਗੇੜੇ ਹੋਰ ਤੇਜ਼ ਹੋ ਜਾਣਗੇ ਥ੍ਰੈਸ਼ਰ ਦੇ ਤਾਂ ਫੇਰ ਬੜਾਂਗਾ ਜ਼ਿਆਦਾ ਹੋਊ।
ਟਰਾਲੀਆਂ ਇੱਕ ਸਾਈਡ ਜੀ ਤੇ ਕਰਤੀਆਂ ਸੀ ਦੋਨੇ, ਹੁਣ ਇੱਥੇ ਖੜੀਆਂ ਖੜੀਆਂ ਰਹਿਣਗੀਆਂ। ਤੇ ਹੁਣ ਇਹ ਜਾ ਕੇ ਗਾਂਹ ਹੀ ਕੰਮ ਹੋਣੀਆਂ ਜਾਲੀਆਂ ਜੂਲੀਆਂ ਇਹਨਾਂ ਤੇ। ਸੱਟ ਹੀ ਐਤਕੀ ਲਾਈ ਨਹੀਂ ਸੀ, ਅੱਗੇ ਤੋਂ ਲਾਇਆ ਹੁੰਦਾ ਬੈੱਡ ਇਹ। ਤੇ ਜਾਲੀਆਂ ਜੂਲੀਆਂ ਸਹੀ ਆ, ਇੱਦੀ ਚਾਲੂ ਕਰ ਦੇਣੀਆਂ ਇਹ। ਲਓ ਵੀ ਮਿੱਤਰੋ, ਆ ਸੜਕੋਂ ਪਾਰ ਵਾਲੀ ਮੋਟਰ ਤੇ ਕਈਆਂ ਦਿਨਾਂ ਬਾਅਦ ਗੇੜਾ ਵੱਜਾ ਅੱਜ, ਤੇ ਇਹ ਵੀ ਨਿਕਲ ਆਈ ਸਾਰੀ। ਆ ਇੱਕ ਦਿਨ ਪਹਿਲਾਂ ਤੇ ਸੀਗੇ, ਤੇ ਉਹ ਪਰਾਂ ਵਾਲੀ ਤੇ ਆਪਾਂ ਕੱਲ੍ਹ ਨੂੰ ਪਾਣੀ ਮੋੜਦੇ ਆ ਸਾਹਮਣੇ ਵਾਲੀ ਤੇ। ਤੇ ਕੱਲ੍ਹ ਨੂੰ ਖਾਦ ਖੂਦ ਪਾ ਕੇ ਪਾਣੀ ਮੋੜਦੇ ਆ ਉੱਥੇ। ਪਾਣੀ ਲਾਉਣ ਵਾਲੀ ਹੋ ਗਈ, ਉਹ ਹੋ ਗਈ ਪੱਚੀਆਂ ਕੁ ਦਿਨਾਂ ਦੀ, ਤੇ ਕੱਲ੍ਹ ਨੂੰ ਦੇਖਦੇ ਆ ਉੱਥੇ। ਬਾਕੀ ਆ ਵੀ ਐਨ ਵਧੀਆ ਨਿਕਲੇ ਆਈ ਆ, ਬਹੁਤ ਵਧੀਆ ਨਿਕਲੀ ਐਨ। ਚਾਲੀ ਇਕਤਾਲੀ ਕਿਲੋ ਬੀਜ ਸੀਗਾ ਤੇ ਐਨ ਰੂਟਾ ਦੀ ਵਧੀਆ ਨਿਕਲਦੀ ਕਣਕ। ਅਜੇ ਸੁਪਰ ਸੀਡਰ ਦੇ ਵਿੱਚ ਪੋਰ ਪੂਰ ਬੰਦ ਰਹਿ ਜਾਂਦੇ ਆ। ਕਰੋ ਚੈੱਕ, ਐਨ ਵਧੀਆ ਨਿਕਲੀ ਆ। ਉਹ ਵੀ ਮਿੱਤਰੋ, ਇੱਥੇ ਕਰੋ ਚੈੱਕ, ਇਹ ਦੋ ਸੌ ਬਾਈ ਸੀਗੀ, ਐਨ ਜੜ ਗਈ ਆ। ਤੇ ਜੇ ਆਪਣੇ ਰੌਣੀ ਕੀਤੀ ਹੁੰਦੀ ਫੇਰ ਆਪਾਂ ਹੋਰ ਕਰ ਲੈਣੀ ਥੋੜਾ ਲੇਟ ਪਾਣੀ ਨੂੰ, ਪਰ ਰੌਣੀ ਨਹੀਂ ਸੀ ਇੱਥੇ ਕੀਤੀ, ਇਸ ਕਰਕੇ ਮੋੜਾਂਗੇ ਕੱਲ੍ਹ ਨੂੰ ਜਾਂ ਪਰਸੋਂ ਨੂੰ। ਤੇ ਕਰੋ ਚੈੱਕ, ਐਨ ਦੋ ਸੌ ਬਾਈ ਸੀ ਇੱਥੇ, ਐਨ ਜੜ ਗਈ ਐ ਤਾਂ ਕਣਕ। ਤੇ ਆੜਾ ਊੜਾ ਸਾਫ਼ ਕਰ ਗਏ ਸੀ। ਕਣਕ ਦੀ ਬਿਜਾਈ ਹਜੇ ਚੱਲਦੀ ਆ, ਸਾਹਮਣੇ ਚੱਲਦਾ ਸੋਨਾਲੀਕਾ, ਇੱਧਰ ਇੱਕ ਜੌਨ ਡੀਅਰ ਚੱਲਦਾ ਆ। ਤੇ ਨਿਬੜ ਹੀ ਚੱਲਿਆ ਤਕਰੀਬਨ। ਕਰੋ ਚੈੱਕ, ਇਹ ਦੋ ਸੌ ਬਾਈ ਸੀਗਾ, ਇਹ ਉਨੱਤੀ ਤਰੀਕ ਦੀ ਬੀਜੀ ਆਪਣੀ। ਉਹ ਕਰੋ ਚੈੱਕ, ਪਰਾਂ ਲੰਮੇ ਪਲਾਂਟ ਆ, ਸੱਤ ਖੱਤੇ ਹੀ, ਸੱਤ ਖੱਤੇ ਵੱਢ ਵੀ ਪਹਿਲਾਂ ਹੀ ਹੋ ਜਾਣੇ ਆ। ਪੂਰੇ ਭਰ ਗਏ ਐਨ ਕਿਆਰੇ। ਚਾਲੀ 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 ਸੀਗਾ ਇੱਥੇ ਤਾਂ, ਪੂਰਾ ਚਾਲੀ ਪਿਆ ਵੀ ਪਹਿਲੇ ਦਿਨ ਜਦੋਂ ਬੀਜੀ ਆ, ਪੂਰਾ ਚਾਲੀ ਕਿਲੋ ਸੀਗਾ। ਤੇ ਕਣਕ ਦੇਖੋ ਐਨ ਪੂਰੀ ਸੰਘਣੀ ਆ ਹਜੇ, ਨਾਲੇ ਖਾਦ ਖੂਦ ਪੈਣਾ ਦੇਖਿਓ। ਇਹ ਡਾਏ ਦਾ ਸੀਗਾ ਬੋਰਾ ਬੋਰਾ। ਲਓ ਵੀ ਮਿੱਤਰੋ, ਪਾਣੀ ਮੋੜਤਾ ਸੀਗਾ ਕਣਕ ਨੂੰ ਇੱਧਰ ਆਪਣੇ ਸੜਕੋਂ ਪਾਰ ਵਾਲੀ ਮੋਟਰ ਤੇ, ਤੇ ਕੱਲ ਦੀ ਚੱਲਦੀ ਆ, ਪਰਸੋਂ ਦੀ ਪਰਸੋਂ ਹੀ ਚੱਲਦੀ ਆ। ਤੇ ਦੋ ਕਿਆਰੇ ਦੋਨੇ ਮੂਹਰੇ ਥੋੜੇ ਥੋੜੇ ਰਹਿ ਗਏ, ਪਰਸੋਂ ਵੀ ਰਹਿ ਗਿਆ ਸੀਗਾ। ਬੱਤੀ ਆਉਂਦੀ ਸਾਢੇ ਕੁ ਚਾਰ ਪੰਜ ਘੰਟੇ, ਤੇ ਤਾਂ ਕਰਕੇ ਹੁਣ ਦੇਖਦੇ ਆ ਅੱਜ ਉਹਨਾਂ 'ਚ ਚੱਲੂਗੀ, ਪਹਿਲਾਂ ਉਹ ਭਰ ਕੇ ਫੇਰ ਆਊਗੀ ਉੱਤੇ। ਤੇ ਕਿਆਰਾ ਹੈਗਾ ਆਪਣਾ ਖੱਤੇ ਖੱਤੇ ਦਾ ਹੀ, ਉਹ ਥੱਲੇਲਾ ਤਾਂ ਇੰਜਲਾ ਪਲਾਟ ਆਪਣਾ ਡੇਢ ਦਾ ਹੀ ਸੀ। ਤੇ ਹੁਣ ਕਰਦੇ ਆ ਕੋਈ ਨਾ, ਬੱਤੀ ਆਉਂਦੀ ਆ ਤਾਂ ਮੋੜਦੇ ਆ। ਬਾਕੀ ਦੇਖਦੇ ਆ ਕਿਆਰਾ ਰਾਤੀ ਚਲ ਗਏ ਸੀਗੇ ਵੀ ਭਰਿਆ ਕਿ ਨਹੀਂ, ਦੇਖਦੇ ਆ ਜਾ ਕੇ ਮਾੜਾ। ਹੁਣ ਤਾਂ ਘਰੋਂ ਚੈੱਕ ਕਿੱਦਾਂ ਪੈਣ ਲੱਗ ਪਈ, ਹੁਣ ਪਾਣੀ ਲੱਗਣ ਲੱਗ ਪਿਆ ਕਣਕਾਂ ਨੂੰ ਕਰਕੇ, ਤੇ ਐਨ ਧੁੰਦ ਪੈਣ ਲੱਗ ਪਈ ਹੁਣ।
ਬੱਤੀ ਆਉਂਦੀ ਅੱਠ ਵਜੇ ਜਾ ਕੇ। ਮਿੱਤਰੋ, ਕਿਆਰਾ ਰਿਹਾ ਇੰਨਾ ਕੁ ਖੂੰਜਾ, ਅੱਧੇ ਘੰਟੇ ਦੀ ਗੇਮ ਸੀਗੀ। ਹੋਰ ਬੱਤੀ ਕੱਲ ਸਾਢੇ ਚਾਰ ਘੰਟੇ ਆਈ, ਉੱਦਾਂ ਪੰਜ ਆਉਂਦੀ ਅੱਗੇ, ਤੇ ਹੋਰ ਆ ਜਾਂਦੀ ਤਾਂ ਇੰਨਾ ਕੁ ਭਰ ਜਾਣਾ ਸੀਗਾ। ਤੇ ਹੁਣ ਆਪਾਂ ਆ ਵੀ ਰਹਿੰਦਾ ਹੈਗਾ ਪਰਸੋਂ ਦਾ, ਇਹ ਥੋੜੀ ਵਾਹਵਾ ਰਹਿੰਦੀ ਆ, ਤੇ ਇਹਦੇ ਵਿੱਚ ਮੋੜਾਂਗੇ ਜਦੋਂ ਇੱਥੋਂ ਪਾਣੀ ਬਾਲਟੀ ਨਾਲ ਜਾਂ ਡੱਬੇ ਡੁੱਬੇ ਨਾਲ ਛਿੜਕ ਦੇਵਾਂਗੇ। ਹੁਣ ਆਪਾਂ ਇਹ 'ਚ ਨਹੀਂ ਮੋੜਦੇ ਪਾਣੀ, ਤੇ ਇਹ ਫਿਰ ਜਾਂ ਹੁਣ ਸਾਰਾ ਮੋੜਦੇ ਫਿਰ ਭਰ ਕੇ ਆਉਣਾ ਪਾਣੀ, ਤਾਂ ਕਰਕੇ ਇਹ ਰਹਿਣ ਦੇਵਾਂਗੇ। ਹੁਣ ਥੋੜਾ ਹੀ ਥਾਂ ਆ, ਦੋ ਕੁ ਮੰਜਾ ਹੀ ਧੋੜੀ ਆ। ਤੇ ਬਾਕੀ ਹੁਣ ਇਹਦੇ ਵਿੱਚ ਨੱਕਾ ਕਰ ਦਿੰਨੇ ਆ ਤੇ ਮੋਟਰ ਦਾ ਲਾ ਦਿੰਨੇ ਆ ਸੁੱਚ। ਬਾਕੀ ਮਿੱਤਰੋ, ਖਾਦ ਆਪਾਂ ਯੂਰੀਆ ਪਾਤਾ ਇੱਕ ਇੱਕ ਬੋਰਾ ਮੋਰੇ ਪਾਣੀ ਤੋਂ, ਤੇ ਹੁਣ ਆਪਾਂ ਸਿੱਟਾਂਗੇ ਇਹਦੇ ਵਿੱਚ ਇੱਕ ਇਹ ਅੱਧਾ ਅੱਧਾ ਕੁ ਬੋਰਾ ਮੈਟਰੀਅਲ ਲਾ ਕੇ। ਕੱਖ ਤਾਂ ਹੈ ਨਹੀਂ, ਕਰ ਲਓ ਚੈੱਕ, ਕੋਈ ਐਡਾ ਜ਼ਿਆਦਾ ਪਿਛਲੇ ਸਾਲ ਸੀਗਾ ਬਹੁਤ। ਸੌ ਸੌ ਗ੍ਰਾਮ ਪਾ ਦਾਂਗੇ ਮੈਟਰੀ, ਤੇ ਜਿਹੜਾ ਮਾੜਾ ਮੋਟਾ ਨਿਕਲੂ ਕਰਨਾ ਉਹ ਸਾਰਾ ਮਰ ਮੁਰ ਜਾਊਗਾ। ਤੇ ਸੁੱਕਿਆਂ 'ਚ ਪਿਛਲੇ ਸਾਲ ਕਰਾਈ ਸੀ ਖੂਹ ਤੇ ਥੋੜੇ ਖੱਤੇ, ਉਹਨਾਂ 'ਚ ਤਾਂ ਜਮਾਂ ਹੀ ਹੈ ਨਹੀਂਗਾ। ਤੇ ਉਹਦਾ ਅੱਧਾ ਅੱਧਾ ਬੋਰਾ ਮੈਟਰੀ ਦਾ ਪਾਵਾਂਗੇ ਬਸ। ਆਹ ਮਾੜਾ ਮੋਟਾ ਕਰ ਲਓ ਚੈੱਕ, ਕਿਤੇ ਕਿਤੇ ਆ। ਤੇ ਬਾਕੀ ਹੁਣ ਆਪਾਂ ਦੋ ਕੁ ਦਿਨਾਂ ਦੀ ਪਾਵਾਂਗੇ, ਹਜੇ ਪੈਰ ਅੱਠ ਜਵੇ, ਹਜੇ ਖੋਬਾ ਆ, ਜਿੱਦਾਂ ਥੋੜਾ ਪੈਰ ਅੱਖ ਜਾਂ ਹੋਣ ਲੱਗ ਪਵੇ ਫਿਰ ਪਾ ਦੇਵਾਂਗੇ। ਤੇ ਬਾਕੀ ਦੋ ਅੱਧਾ ਅੱਧਾ ਕੁ ਬੋਰਾ ਪਾਵਾਂਗੇ। ਤੇ ਹੁਣ ਮੋਟਰ ਚਲਾ ਦਈਏ ਜਾ ਕੇ, ਬੱਤੀ ਤਾਂ ਹਜੇ ਆਈ ਨਹੀਂ, ਸੁੱਚ ਆਪਾਂ ਰਾਤ ਨੂੰ ਕੱਟ ਜਾਈਦਾ। ਤੇ ਲਓ ਵੀ ਮਿੱਤਰੋ, ਮੋਟਰ ਚਲਾਤੀ ਆ, ਤੇ ਹੁਣ ਜਦੋਂ ਬੱਤੀ ਆਊ ਤੇ ਚੱਲ ਪਊ। ਆਟੋਮੈਟਿਕ ਲਾਤਾ। ਤੇ ਬਾਕੀ ਆਪਣੀ ਜਿਹੜੀ ਆ ਕਣਕ ਨੂੰ ਲੱਗਾ ਪਾਣੀ, ਜਿਹੜੇ ਪਰਾਂ ਨੇ ਹੁਣ ਭਰੇ ਆ ਦੋ ਖੱਤੇ, ਦੋ ਤਿੰਨ ਕਬਾਨੇ ਆ, ਤੇ ਉਹਨਾਂ ਨੂੰ ਲੱਗਾ ਚੌਵੀਵੇਂ ਕੁ ਦਿਨ, ਤੇ ਅੱਜ ਹੋ ਗਈ ਹੈ ਤੇਈ ਤਰੀਕ ਹੋ ਗਈ, ਤੇ ਉਨੱਤੀ ਤਰੀਕ ਨੂੰ ਬੀਜੀ ਸੀ ਆਪਾਂ ਪਿਛਲੀ ਉਨੱਤੀ ਨੂੰ, ਤੇਈ ਹੋ ਗਈ ਅੱਜ, ਤੇ ਚੌਵੀਵੇਂ ਪੱਚੀਵਾਂ ਦਿਨ ਹੋ ਗਿਆ। ਤੇ ਇਹਨੂੰ ਥੋੜਾ ਲੇਟ ਹੋ ਜੂਗਾ ਇੱਕ ਦੋ ਦਿਨ, ਤੇ ਐਨ ਪੂਰਾ ਸਹੀ ਟਾਈਮ ਪਾਣੀ ਲੱਗਾ ਆ। ਜੇ ਆਪਣੀ ਰੌਣੀ ਕੀਤੀ ਹੁੰਦੀ ਫੇਰ ਆਪਾਂ ਹੋਰ ਉੱਤੇ ਚਾੜ ਸਕਦੇ ਸੀ ਪਾਣੀ, ਤੇ ਇਸ ਕਰਕੇ ਰੌਣੀ ਹੈ ਨਹੀਂ ਸੀ ਕੀਤੀ, ਮੀਂਹ ਦੀ ਹੋਈ ਸੀਗੀ। ਤੇ ਖੂਹ ਤੇ ਆਪਾਂ ਰੱਖਾਂਗੇ ਮਹੀਨੇ ਦੀ। ਬਾਕੀ ਹੁਣ ਬੱਤੀ ਆਊ ਤੇ ਚੱਲ ਪੂ। ਲਓ ਵੀ ਮਿੱਤਰੋ, ਬੱਤੀ ਆ ਗਈ ਸੀ ਦਸ ਕੁ ਵਜੇ, ਤੇ ਚੱਲੀ ਜਾਂਦੀ ਆ, ਤੇ ਕਿਆਰੇ ਐਂਡਲੇ ਚੱਲਦੀ ਆ, ਤੇ ਭਰ ਜੂਗਾ ਥੋੜੇ ਟਾਈਮ ਤੇ ਉਹ। ਬਾਕੀ ਖਾਦ ਪਾਉਂਦੇ ਜੀ ਮੋਰੇ ਮੋਰੇ, ਬੋਰਾ ਕ ਬੋਰਾ ਬੋਰਾ ਕਿਆਰੇ ਕਿਆਰੇ ਨੂੰ ਪਾਈ ਜਾਂਦੇ ਆ, ਤੇ ਉਹ ਭਰ ਜਾਣਾ, ਤੇ ਉਹ ਭਰ ਕੇ ਫੇਰ ਇਹਦੇ ਵਿੱਚ ਮੋੜਾਂਗੇ ਅੱਜ। ਬਾਕੀ ਪਾਣੀ ਕਰ ਲਓ ਚੈੱਕ ਮੋਟਰ ਦਾ, ਵੀਹ ਦੀ ਹੈ ਮੋਟਰ।
ਪਾਣੀ ਨਾਲ ਆ, ਮੋਟੀ ਆ, ਚੱਲੀ ਜਾਂਦਾ। ਆਓ ਵੀ ਮਿੱਤਰੋ, ਦਿਨ ਹੈਗਾ ਅੱਜ ਉਦੋਂ ਅਗਲਾ ਤੇ ਬੱਤੀ ਚੱਲੀ ਜਾਂਦੀ ਆ ਤੇ ਪਾਣੀ ਕਿਆਰਾ ਭਰਨ ਵਾਲਾ ਹੀ ਆ। ਸਵੇਰ ਦੀ ਚੱਲਦੀ ਲਾਈਟ, ਚਲ ਗਿਆ ਲਾਗੇ ਕਿਆਰਾ ਤੇ ਫਿਰ ਬੱਤੀ ਵਿੱਚ ਮੋੜਾਂਗੇ। ਆਹ ਦੋ ਖੱਤੇ ਰਹਿ ਜਾਣੇ ਆਪਣੇ, ਬਾਕੀ ਹੋ ਜਾਣੀ ਆ। ਤੇ ਕਿਆਰਾ ਭਰਦਾ ਤਾਂ ਮੋੜਦੇ ਆ ਪਾਣੀ। ਬੰਗਲੇ ਕਰੋ ਚੈੱਕ ਕਿੰਨੇ ਫਿਰਦੇ ਅੱਜ। ਪਾਣੀ ਚਲ ਗਿਆ ਸਿਖਰ ਹੀ ਦਿੱਤਾ ਲੱਗਦਾ, ਦੇਖ ਕੇ ਆਉਂਦੇ ਮਾੜਾ। ਵੀ ਮਿੱਤਰੋ, ਇੰਨਾ ਕੁ ਰਹਿ ਗਿਆ ਤੇ ਬਾਕੀ ਐਨ ਇੱਕੋ ਜਿਹਾ ਆਉਂਦਾ ਕਿਆਰਾ। ਘੰਟਾ ਲੱਗਣਾ ਇਹਨੂੰ, ਇੱਕ ਘੰਟਾ ਡੇਢ ਜਾਂ ਇੱਕ ਜਾਂ ਡੇਢ ਲੱਗਣਾ। ਉਹ ਆ ਬੰਨਾ ਤੇ ਪਾਣੀ ਦੇਖੋ ਐਨ ਇੱਕੋ ਜਿਹਾ ਆਉਂਦਾ ਕਿ ਨਹੀਂ ਸਾਰੇ ਪਾਸਿਓਂ। ਕਰਾਏ ਸੀਗੇ ਇਹ ਵੀ ਖੱਤੇ ਐਨ ਵਧੀਆ। ਤੇ ਬਾਕੀ ਆ ਦੋ ਲੈ ਜਾਣੇ ਆਪਣੇ, ਇਹਨਾਂ ਦੀ ਲੰਬਾਈ ਵੀ ਥੋੜੀ ਘੱਟ ਆ। ਆ ਕਰੋ ਚੈੱਕ, ਇਹ ਬੰਨਾ ਇੱਥੇ ਆ, ਉਹ ਉੱਥੇ ਆ। ਉਦੋਂ ਪਰਾਂ ਜਿਹੜਾ ਥੱਲੜਾ ਆ, ਉਹਨਾਂ ਹੀ ਉਹਨਾਂ ਦੀ ਤਿੰਨਾਂ ਦੀ ਆ। ਇਹਨਾਂ ਦੋਵਾਂ ਲੰਮਿਆਂ ਦੀ ਹੈਗੀ ਢਾਈਆਂ ਦੀ ਤੇ ਇਹਨਾਂ ਦੀ ਹੈਗੀ ਦੋਵਾਂ ਦੀ। ਤੇ ਬਾਕੀ ਉਹ ਚੱਲਦੀ ਆ ਮੋਟਰ। ਮਿੱਤਰੋ, ਇੰਨਾ ਕੁ ਰਹਿ ਗਿਆ ਕਿਆਰਾ, ਮੈਂ ਧੋੜੀ ਹੋਈ ਰਹਿ ਗਈ ਆ ਤੇ ਬੱਤੀ ਚੱਲੀ ਜਾਂਦੀ ਆ। ਤੇ ਮੋਰੇ ਮੋਰੇ ਖਾਦ ਪਾਈ ਜਾਂਦੇ ਸੀਗੇ। ਬਸ ਦੋ ਖੱਤੇ ਰਹਿ ਗਏ ਆਪਣੇ, ਇੱਕ ਕਿਆਰੇ ਨੂੰ ਪਾਤਾ ਆ ਤੇ ਬਾਕੀ ਆਹ ਭਰ ਜਾਣਾ ਤੇ ਬੰਦ ਕਰ ਦਾਂਗੇ ਮੋਟਰ। ਤੇ ਹੁਣ ਆਪਾਂ ਬਲੌਗ ਦਾ ਇੱਥੇ ਐਂਡ ਕਰਦੇ ਆ ਤੇ ਮਿਲਦੇ ਆ ਆਪਾਂ ਤੁਹਾਨੂੰ ਕਿਸੇ ਹੋਰ ਨਵੇਂ ਬਲੌਗ 'ਚ।